ਇਸ ਦੌਰ 'ਚ ਜਿਹੜੇ ਪੰਜਾਬ ਦੇ ਖਿਡਾਰੀ, ਉਹਨਾਂ ਦੀ ਖੁਸ਼ਕਿਸਮਤੀ ਹੈ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਉਹ ਬੜਾ ਖੇਡ ਪ੍ਰੇਮੀ ਹੈ।
ਹਾਂਜੀ ਹਾਂਜੀ
ਉਹ ਖਾਸ ਕਰਕੇ ਖਿਡਾਰੀਆਂ ਨਾਲ ਬਹੁਤ ਤੇ ਪਿਆਰ ਕਰਨਾ।
ਬਿਲਕੁਲ ਜੀ।
ਔਰ ਦੂਸਰੀ ਗੱਲ, ਇੰਟਰਸਟ ਅੱਜ ਤੋਂ ਨਹੀਂ ਹੈ, ਆਪਾਂ ਨੂੰ ਤਾਂ ਪਤਾ ਉਹ ਜਦੋਂ ਮੁੱਖ ਮੰਤਰੀ ਨਹੀਂ ਸੀ, ਕ੍ਰਿਕਟ ਦਾ ਭਾਵੇਂ ਮੈਚ ਹੋਵੇ, ਹਾਕੀ ਦਾ ਮੈਚ ਹੋਵੇ, ਉਹਨਾਂ ਨੇ ਦੇਖਣਾ ਜਿੰਨੇ ਮਰਜ਼ੀ ਬਿਜ਼ੀ ਹੋਣ। ਉਹ ਵੀ ਇੱਕ ਮੈਨੂੰ ਲੱਗਦਾ ਇਤਫਾਕ ਬੜਾ ਵਧੀਆ ਲੱਗਾ।
ਭਾਜੀ ਭਾਜੀ ਉਸ ਵੇਲੇ ਪੰਜਾਬੀ ਟ੍ਰਿਬਿਊਨ ਲਈ ਆਪਾਂ ਇਕੱਠੇ ਕੰਮ ਕਰਦੇ ਹੁੰਦੇ ਸੀ, ਉਹ ਦੌਰ ਦੀਆਂ ਗੱਲਾਂ।
ਹਾਂ,
ਉਦੋਂ ਸੀ ਐਮ ਸਾਹਿਬ ਐਜ਼ ਆਰਟਿਸਟ ਮਤਲਬ ਕਿ ਬਿਆਲੀ ਸੈਕਟਰ ਸਟੇਡੀਅਮ 'ਚ ਹਾਕੀ ਦੇ ਮੈਚ ਦੇਖਣ ਆਉਂਦੇ ਸੀ।
ਮੈਚ ਦੇਖਣਾ।
ਮੇਰੇ ਅੱਜ ਵੀ ਯਾਦ ਆ, ਅਕਤੂਬਰ ਦੇ ਵਿੱਚ ਹੋਇਆ ਸੀ ਇੰਡੀਆ ਪਾਕਿਸਤਾਨ ਦਾ ਟੈਸਟ ਮੈਚ।
ਹਾਂ
ਫਿਰ ਉਦੋਂ ਪਾਕਿਸਤਾਨ ਦੀ ਟੀਮ ਦੇ ਪਲੇਅਰ ਆਏ ਸੋਹੇਲ ਅੱਬਾਸ, ਉਹਨਾਂ ਨੂੰ ਦੇਖਿਆ ਮੈਚ। ਫਿਰ ਕ੍ਰਿਕਟ ਦੇ ਮੈਚ ਦੇਖਣੇ, ਬਾਸਕਟਬਾਲ ਐਨ ਬੀ ਏ ਦੇ ਮੈਚ ਅੱਧੀ ਅੱਧੀ ਰਾਤ ਨੂੰ ਜਾ ਕੇ ਦੇਖਣੇ, ਇਕੱਲੇ ਇਕੱਲੇ ਖਿਡਾਰੀ ਦਾ, ਬਾਸਕਟਬਾਲ ਦੇ ਖਿਡਾਰੀ, ਐਥਲੈਟਿਕ ਆ, ਵਰਲਡ ਦੇ।
ਹਾਂ ਹਾਂ ਇਕੱਲੇ ਪੰਜਾਬ ਦੇ ਨਹੀਂ, ਵਰਲਡ ਦੇ ਖਿਡਾਰੀਆਂ ਦੇ ਨਾਵਾਂ ਦਾ ਪਤਾ।
ਉਹਨਾਂ ਨੇ ਇੱਕ ਵਾਰੀ ਗੱਲ ਖਿਡਾਰੀਆਂ ਨਾਲ ਕਹੀ ਸੀ, ਜਦੋਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਨਾ ਉਹਨਾਂ ਨੇ, ਤਾਂ ਕਹਿੰਦੇ ਵੈਸਟ ਇੰਡੀਜ਼ ਦੀ ਟੀਮ ਉੱਨੀ ਸੌ ਸੱਤਰ ਪਝੱਤਰ ਵਾਲੀ ਦੀ ਮੈਂ ਪਹਿਲੇ ਤੋਂ ਲੈ ਕੇ ਗਿਆਰਾਂ ਤੱਕ ਇਕੱਲੇ ਇਕੱਲੇ ਪਲੇਅਰ ਦੱਸ ਦਾਂਗਾ।
ਹਾਂ
ਇਸ ਕਰਕੇ ਮਤਲਬ ਕਿ ਜਦੋਂ ਖਿਡਾਰੀਆਂ ਨੂੰ ਦੇਖਣ ਵਾਲਾ, ਪਿਆਰ ਕਰਨ ਵਾਲਾ ਆਵੇ, ਮਤਲਬ ਕਿ ਮੇਰੇ ਇੰਨਾ ਜ਼ਿਆਦਾ ਜਦੋਂ ਸੀ ਐਮ ਸਾਹਿਬ ਐਜ਼ ਸਟਾਇਰਿਸਟ ਹੁੰਦੇ ਸੀ, ਉਹਨਾਂ ਨੇ ਕੋਈ ਸਟਾਇਰ ਵੀ ਕੀਤਾ ਸੀਗਾ ਵੀ ਇੱਕ ਵਾਰੀ ਕੋਈ ਚੀਫ ਗੈਸਟ ਬਣ ਕੇ ਜਾਂਦਾ ਮੰਤਰੀ ਤਾਂ ਫੁੱਟਬਾਲ ਦੇ ਮੈਚ 'ਚ ਉਹਨੂੰ ਖੇਡ ਬਾਰੇ ਪਤਾ ਨਹੀਂ ਹੁੰਦਾ, ਅਤੇ ਪਹਿਲਾਂ ਉਹਦਾ ਸਵਾਲ ਹੁੰਦਾ ਵੀ ਇਹਨਾਂ ਬਾਈ ਜਣਿਆਂ ਕੋਲ ਇੱਕੋ ਹੀ ਬੋਲ ਆ, ਇਹਨਾਂ ਕੋਲ ਹੋਰ ਬੋਲਾਂ ਨਹੀਂ।
ਹਾਂ ਹਾਂ
ਮਤਲਬ ਕਿ ਇਹ ਇਹ ਹਾਸੇ ਵਾਲੀ ਗੱਲ ਸੀ, ਪਰ ਇਹ ਗੱਲ 'ਚ ਬਹੁਤ ਵੱਡਾ ਵਿਅੰਗ ਸੀਗਾ।
ਹਾਂ ਹਾਂ ਹਾਂ
ਮਤਲਬ ਕਿ ਜੇ ਤੁਸੀਂ ਸਪੋਰਟਸ ਕਵਰ ਕਰਨ ਗਏ ਹੋ, ਤੁਸੀਂ ਐਜ਼ ਮਿਨਿਸਟਰ ਕੋਈ ਬੰਦਾ ਪੁਰਾਣਾ, ਤਾਂ ਜੇ ਉਹਨੂੰ ਸਪੋਰਟਸ ਦਾ ਨਹੀਂ ਪਤਾ ਵੀ ਫੁੱਟਬਾਲ ਦੇ ਵਿੱਚ ਇੱਕ ਬਾਲ ਆ, ਅਤੇ ਇਹ ਚੀਜ਼ ਉਹਨਾਂ ਨੇ ਆਪਦੀ ਪਾਲਿਸੀ 'ਚ ਇੰਪਲੀਮੈਂਟ ਕੀਤੀ।
ਜਦੋਂ ਆਪਣੀ
ਉਹ ਜਦੋਂ ਜਦੋਂ ਜੁਗਰਾਜ ਉਹਨਾਂ ਦੀ ਗੱਲ ਕਰੋ, ਜੁਗਰਾ ਉਹ ਜਦੋਂ ਨਵੇਂ ਪਲੇਅਰ ਬਣਾਏ ਉਹਨਾਂ ਨੇ ਡੀ ਐਸ ਪੀ, ਉਹ ਤੋਂ ਬਾਅਦ ਨਵੀਂ ਪੀ ਸੀ ਐਸ ਅਫਸਰ ਬਣਾਏ, ਇੱਕ ਉਹਨਾਂ ਨੇ ਡਿਪਟੀ ਡਾਇਰੈਕਟਰ ਦੀਆਂ ਪੋਸਟਾਂ ਕੱਢੀਆਂ, ਅਤੇ ਉਹਨਾਂ ਨੇ ਇੱਕ ਸ਼ਬਦ ਯੂਜ਼ ਕੀਤਾ ਸੀ, ਕਹਿੰਦੇ ਮੈਂ ਨਹੀਂ ਚਾਹੁੰਦਾ, ਚਲੋ D S P P C S ਦੀ ਵੀ ਨੌਕਰੀ ਬੜੀ ਰਿਸਪੈਕਟਫੁਲ ਆ, ਵਧੀਆ, ਮੈਂ ਕਹਿੰਦਾ ਵੀ ਕਿ ਸਾਡਾ ਇੱਕ ਵੱਡਾ ਖਿਡਾਰੀ ਆ, ਉਹ ਇਕੱਲੀ ਡਿਊਟੀ ਨਾ ਕਰੇ ਥਾਣੇ 'ਚ, ਜੇ ਉਹ ਡਿਪਟੀ ਡਾਇਰੈਕਟਰ ਬਣ ਕੇ ਮਹਿਕਮਾ ਚਲਾਊਗਾ ਤਾਂ ਘੱਟੋ ਘੱਟ ਉਹਨੂੰ ਜ਼ਿਆਦਾ ਪਤਾ ਹੋਏਗਾ ਵੀ ਅੱਗੇ ਖਿਡਾਰੀ ਤਿਆਰ ਕਰ ਸਕਦਾ।
ਵੱਡੀ ਗੱਲ। ਹੂੰ ਹੂੰ
ਇਸ ਕਰਕੇ ਉਹਨਾਂ ਦੀ ਇੱਕ ਵਿਜ਼ਨ ਸੀਗਾ। ਉਦੋਂ ਮੀਤ ਹੇਅਰ ਜੀ ਸਪੋਰਟਸ ਮੰਤਰੀ ਸੀ, ਦੋਨਾਂ ਦਾ ਇੱਕ ਮਤਲਬ ਕਿ ਉਹਨਾਂ ਟੀਮ ਬੜੀ ਜ਼ਬਰਦਸਤ ਸੀ। ਸੀ ਐਮ ਸਾਹਿਬ ਅਗਵਾਈ ਕਰਦੇ ਸੀ, ਉਹ ਡਾਇਰੈਕਸ਼ਨ ਦਿੰਦੇ ਸੀ, ਅੱਗੇ ਇੰਪਲੀਮੈਂਟ ਕੀਤਾ ਜਾਂਦਾ ਸੀ ਖੇਡ ਮਹਿਕਮੇ ਵੱਲੋਂ। ਉਹ ਪਾਲਿਸੀ ਦੇ ਵਿੱਚ ਡਿਪਟੀ ਡਾਇਰੈਕਟਰ ਦੀਆਂ ਪੋਸਟਾਂ ਕੱਢੀਆਂ, ਉਹਦੇ ਵਿੱਚ ਜੇ ਖਿਡਾਰੀ ਏਸ਼ੀਆ 'ਚ ਗੋਲਡ ਜਿੱਤਦਾ ਤਾਂ ਆਟੋਮੈਟਿਕ ਡਿਪਟੀ ਡਾਇਰੈਕਟਰ ਬਣਦਾ, ਅਤੇ ਖੇਡ ਮਹਿਕਮੇ ਦਾ ਡਿਪਟੀ ਡਾਇਰੈਕਟਰ ਇੱਕ ਓਲੰਪੀਅਨ ਹੋਊਗਾ ਤਾਂ ਉਹਦੇ ਕੋਲੇ ਜੇ ਦਫ਼ਤਰ 'ਚ ਕੋਈ ਓਲੰਪੀਅਨ ਆਊਗਾ ਤਾਂ ਘੱਟੋ ਘੱਟ ਉਹਨੂੰ ਓਲੰਪੀਅਨ ਦੀ ਪ੍ਰੋਬਲਮ ਦੱਸਣ ਦੀ ਲੋੜ ਨਹੀਂ।
ਕਿੰਨਾ ਵਿਜ਼ਨ ਹੋਊਗਾ ਉਹਨੂੰ। ਬਿਲਕੁਲ
ਇਸ ਕਰਕੇ ਇਹ ਮਾਹੌਲ ਬਣਿਆ। ਅਤੇ ਮੈਂ ਕਈ ਵਾਰ ਕਹਿੰਦਾ ਨਾ ਵੀ ਮਤਲਬ ਇਹ ਇਸ ਟਾਈਮ ਪੰਜਾਬ ਦੀ ਸਪੋਰਟਸ ਲਈ ਸੁਨਹਿਰਾ ਦੌਰ ਚੱਲ ਰਿਹਾ।
ਬਿਲਕੁਲ ਠੀਕ।
ਦੋ ਹਜ਼ਾਰ ਤੇਈ ਦੇ ਵਿੱਚ ਏਸ਼ੀਅਨ ਗੇਮਾਂ 'ਚ ਪੰਜਾਬ ਦੇ ਖਿਡਾਰੀਆਂ ਨੇ ਵੀਹ ਮੈਡਲ ਜਿੱਤੇ, ਅੱਠ ਗੋਲਡ, ਛੇ ਸਿਲਵਰ, ਛੇ ਬ੍ਰੌਂਜ਼ ਹਾਂਗਝੂ 'ਚ। ਉੱਨੀ ਸੌ ਇਕਵੰਜਾ 'ਚ ਏਸ਼ੀਅਨ ਗੇਮਾਂ ਸ਼ੁਰੂ ਹੋਈਆਂ ਸੀ, ਏਸ਼ੀਅਨ ਗੇਮ ਦੇ ਬਹੱਤਰ ਸਾਲ ਦੇ ਇਤਿਹਾਸ 'ਚ ਸਭ ਤੋਂ ਵੱਧ ਮੈਡਲ ਜਿੱਤੇ, ਅਤੇ ਓਲੰਪਿਕ 'ਚ ਲਗਾਤਾਰ ਬੈਕ ਟੂ ਬੈਕ ਮੈਡਲ ਆਏ। ਉੱਨੀ ਖਿਡਾਰੀ ਸਾਡੇ ਓਲੰਪਿਕ 'ਚ ਗਏ।
ਖੇਡਣ ਵਾਸਤੇ, ਅਠਵੰਜਾ ਖਿਡਾਰੀ ਏਸ਼ੀਅਨ ਗੇਮਾਂ ਖੇਡਣ ਗਏ। ਇਸ ਕਰਕੇ ਬੜਾ ਸੁਨਹਿਰੀ ਦੌਰ ਆ, ਨਵੀਂ ਸਪੋਰਟਸ ਪਾਲਿਸੀ, ਨਵੀਆਂ ਨਰਸਰੀਆਂ ਬਣ ਰਹੀਆਂ, ਨਵੇਂ ਪਲੇਗਰਾਊਂਡ ਬਣ ਰਹੇ ਆ ਅਤੇ ਇਹਦੇ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਕਪਤਾਨਾਂ ਦੀ ਗਿਣਤੀ ਹੋਰ ਵਧੂ।
ਮੈਨੂੰ ਯਾਦ ਹੈ, ਤੁਸੀਂ ਮੇਰਾ ਸਟੇਜ ਤੁਹਾਡੇ ਕੋਲ ਹੀ ਸੀ ਉਦੋਂ, ਜਦੋਂ ਆਪਣੀ ਹਾਕੀ ਦੀ ਟੀਮ ਜਿੱਤ ਕੇ ਆਈ ਸੀ, ਤੇ ਉਦੋਂ ਪੰਜਾਬ ਸਰਕਾਰ ਨੇ, ਖਾਸ ਕਰਕੇ ਸੀ ਐਮ ਭਗਵੰਤ ਮਾਨ ਉਹਨਾਂ ਨੇ ਜਿਹੜਾ ਮਾਨ ਤਾਨ ਉਦੋਂ ਦਿੱਤਾ ਸੀ ਕੱਲੇ ਕੱਲੇ ਨੂੰ,
ਦਸ ਖਿਡਾਰੀਆਂ ਨੂੰ ਇੱਕ ਕਰੋੜ ਦਿੱਤਾ ਸੀਗਾ, ਹਰ ਖਿਡਾਰੀ ਨੂੰ ਇੱਕ ਕਰੋੜ ਰੁਪਏ।
ਮਤਲਬ ਉਹਦੇ ਨਾਲ ਕਿੰਨੇ ਉਹ ਬੂਸਟ ਹੋਏ ਹੋਣਗੇ।
ਇੱਕ ਇੱਕ ਕਰੋੜ ਨਾਲੋਂ ਵੀ ਵੱਡੀ ਗੱਲ ਕੀ ਸੀ ਨਾ ਜੀ, ਜਦੋਂ ਉਹ ਖਿਡਾਰੀਆਂ ਨੂੰ ਚਾਹ 'ਤੇ ਮਿਲ ਰਹੇ ਸੀ ਨਾ, ਇਹ ਤਾਂ ਔਨ ਸਕਰੀਨ ਹੋ ਗਿਆ ਜਿਹੜਾ ਸਾਹਮਣੇ ਦੇਖਿਆ, ਜਿਹੜਾ ਸਾਹਮਣੇ ਨਹੀਂ ਦੇਖਿਆ, ਉਹ ਜਦੋਂ ਚਾਹ 'ਤੇ ਬੈਠੇ ਸੀ ਨਾ ਤਾਂ ਉਹ ਹਾਰਦਿਕ ਅਤੇ ਸ਼ਮਸ਼ੇਰ ਨੂੰ ਦੇਖ ਕੇ ਕਹਿੰਦੇ ਵੀ ਜਦੋਂ ਤੁਹਾਡੇ ਕੋਲ ਬਾਲ ਹੁੰਦੀ ਸੀ ਨਾ, ਸਾਡੀਆਂ ਧੜਕਣਾਂ ਵੱਧ ਜਾਂਦੀਆਂ ਸੀ, ਅਤੇ ਜਦੋਂ ਕਹਿੰਦੇ ਡਿਫੈਂਸ 'ਚ ਬਾਲ ਜਾਂਦੀ ਸੀ ਸਾਨੂੰ ਕਹਿੰਦੀ ਸੀ ਹੁਣ ਹਰਮਨ ਕਿਵੇਂ ਕਲੀਅਰ ਕਰੂਗਾ।
ਹੂੰ, ਕਿਆ ਬਾਤ।
ਜਦੋਂ ਉਹ ਇਕੱਲੇ ਇਕੱਲੇ ਖਿਡਾਰੀ ਦਾ ਮੂਵਮੈਂਟ ਦੱਸ ਰਹੇ ਸੀ ਨਾ, ਜਰਮਨ ਨੂੰ ਆਪਾਂ ਕਹਿੰਦੇ ਸੀ ਨਾ ਹਵਾ 'ਚ ਬੋਲਾਂ ਉਤਾਰਦਾ ਗਾ, ਉਹ ਜਰਮਨ ਨੂੰ ਦੱਸਣ ਲੱਗੇ ਵੀ ਤੂੰ ਬਾਲ ਨੂੰ ਕਿਵੇਂ ਫੜਦਾ। ਉਹ ਖਿਡਾਰੀਆਂ ਦੀ ਖੁਸ਼ੀ ਦਾ ਟਿਕਾਣਾ, ਮੈਂ ਕਹਿੰਦਾ ਜਦੋਂ ਇੱਕ ਕਰੋੜ ਦਾ ਇਨਾਮ ਮਿਲਿਆ ਉਹਦੇ ਨਾਲੋਂ ਵੱਧ ਉਹਨੂੰ ਖੁਸ਼ੀ ਉਦੋਂ ਹੋਈ ਸੀ ਜਦੋਂ ਉਹਨਾਂ ਦੀ ਇਕੱਲੀ ਇਕੱਲੀ ਗੇਮ ਬਾਰੇ ਦੱਸਿਆ ਜਾ ਰਿਹਾ।